ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਕਾਫੀ ਦਿਨਾਂ ਬਾਅਦ ਧੁੰਦ ਪਈ ਸੀਗੀ ਤੇ ਹੁਣ ਤਾਂ ਵੈਸੇ ਧੁੱਪ ਨਿਕਲ ਆਈ ਤੇ ਹਲੇ ਵੀ ਥੋੜੀ ਥੋੜੀ ਧੁੰਦ ਜੀ ਕਿਤੇ ਉਹ ਕਾਫੀ ਦੂਰ ਦੂਰ ਤੱਕ ਦਿਖਦੀ ਹੈਗੀ। ਤੇ ਅੱਜ ਟਾਈਮ ਬਾਰਾਂ ਵੱਜ ਗਏ, ਕੋਈ ਇੰਨੀ ਜ਼ਿਆਦਾ ਧੁੱਪ ਨਿਕਲੀ ਨਹੀਂ ਹੈਗੀ ਅਜੇ। ਤੇ ਹੁਣ ਆਪਾਂ ਚੱਲੇ ਹਾਂ, ਅੱਜ ਸਵੇਰ ਦਾ ਕੋਈ ਇਹਨਾਂ ਦਾ ਖੇਤ ਕੰਮ ਹੋਇਆ ਧੁੰਦ ਕਰਕੇ। ਤੇ ਧਾਰਾਂ ਵਗੈਰਾ ਚੋ ਕੇ ਚਾਰ ਮੈਂ ਪਹਿਲਾਂ ਪੱਟਿਆਂ ਦਾ ਸੀ ਖੇਤ ਜਾ ਕੇ, ਤੇ ਹੁਣ ਪਹਿਲਾਂ ਆਪਾਂ ਮੰਡੀ ਚ ਲਾ ਕੇ ਆਵਾਂਗੇ ਗੋਹਾ, ਕਿਉਂਕਿ ਗੋਹੇ ਦੀਆਂ ਆਪਾਂ ਪੱਥਣੇ ਹੁੰਦੇ ਨੇ ਪਾਥੀਆਂ। ਤੇ ਫਿਰ ਉਸ ਤੋਂ ਬਾਅਦ ਲਿਆਵਾਂਗੇ ਚਾਰ ਚੱਕ ਕੇ। ਦਿਖਾਉਣਾ ਤੁਹਾਨੂੰ ਆਪਣੇ ਆਪਣਾ ਮੰਡੀ ਦੇ ਵਿੱਚ ਕਿਵੇਂ ਪਾਥੀਆਂ ਦਾ ਕੀ ਵਿੱਢ ਹੈਗਾ। ਸਾਡਾ ਸਾਰਾ ਪਿੰਡ ਮੰਡੀ 'ਚ ਪਾਥੀਆਂ ਪੱਥਦਾ ਆਪਦੀਆਂ। ਤੇ ਜਦੋਂ ਆਪਾਂ ਝੋਨਾ ਚੱਕਿਆ ਜਾਂਦਾ ਮੰਡੀ 'ਚੋਂ, ਬੁੜੀਆਂ ਆਪਦੇ ਆਪਦੇ ਬਾੜੇ ਰੋਕਦੀਆਂ ਨੇਗੀਆਂ ਤੇ ਬਾੜੇ ਰੋਕ ਕੇ ਫਿਰ ਜਿਵੇਂ ਪਾਥੀਆਂ ਪੱਥਦੀਆਂ ਨੇ, ਫਿਰ ਉਸ ਤੋਂ ਬਾਅਦ ਥੱਲਦੀਆਂ ਨੇ ਪਾਥੀਆਂ, ਫਿਰ ਧੜਾਂ ਲਾਈਆਂ ਜਾਂਦੀਆਂ ਨੇਗੀਆਂ। ਤੇ ਫਿਰ ਜਦੋਂ ਕਣਕ ਵੱਢਣ ਦਾ ਸਮਾਂ ਆਉਂਦਾ ਸਰ੍ਹੋਂ ਵੇਲੇ, ਉਦੋਂ ਨੂੰ ਹਰੇਕ ਬੁੜੀ ਆਪਦੀ ਦੋ ਦੋ ਤਿੰਨ ਤਿੰਨ ਹਜ਼ਾਰ ਪਾਥੀ ਜੋੜ ਲੈਂਦੀ ਹੈਗੀ ਤੇ ਉਹ ਅਗਲੇ ਸਾਲ ਫਿਰ ਸਿਆਲਾਂ ਦੇ ਵਿੱਚ ਅੱਗ ਮਚਾਉਣ ਦੇ ਕੰਮ ਆਉਂਦੀ ਹੈਗੀ। ਦਿਖਾਉਣੇ ਤੁਹਾਨੂੰ ਕਿਸ ਤਰ੍ਹਾਂ ਮੰਡੀ ਦੇ ਵਿੱਚ ਪਈਆਂ ਨੇ ਆਪਣੇ ਪਾਥੀਆਂ। ਲਓ ਜੀ, ਪਹੁੰਚ ਗਿਆ ਮੰਡੀ 'ਚ। ਦੇਖੋ, ਇਹ ਜਿਵੇਂ ਆ ਬਾਉਂਡਰੀ ਮਾਰੀ ਹੋਈ ਆ, ਆ ਜਿਹੜੀਆਂ ਖੜੀਆਂ ਪਾਥੀਆਂ ਨੇਗੀਆਂ, ਜਿਵੇਂ ਆ ਦੇਖੋ, ਆ ਇਹਨੂੰ ਧੜ ਕਹਿ ਜਾਂਦੇ ਨੇਗੇ। ਤੇ ਆ ਇਸ ਤੋਂ ਬਾਅਦ ਹੋਰ ਦਾ ਆ ਗਿਆ ਬਾੜਾ ਇੱਥੇ ਤੱਕ। ਤੇ ਜਿਵੇਂ ਜਿਵੇਂ ਮਤਲਬ ਜਿਹਦੇ ਕੋਲੇ ਜ਼ਿਆਦਾ ਡੰਗਰ ਨੇਗੇ ਉਹ ਵੱਡਾ ਬਾੜਾ ਰੋਕ ਲੈਂਦਾ ਗਾ, ਜਿਹਦੇ ਕੋਲੇ ਘੱਟ ਨੇਗੇ ਉਹ ਛੋਟਾ ਰੋਕ ਲੈਂਦਾ ਗਾ। ਜਿਵੇਂ ਇੱਥੋਂ ਆ ਦੋ ਬਾਉਂਡਰੀਆਂ ਆ ਗਈਆਂ, ਇੱਕ ਉਹਦੀ ਬਾਉਂਡਰੀ ਉੱਧਰ, ਇੱਕ ਦੀ ਇੱਧਰ, ਤੇ ਇਹਨਾਂ ਦਾ ਬਾੜਾ ਇੱਥੋਂ ਲੈ ਕੇ ਆ ਕੰਧ ਤੱਕ ਆ ਗਿਆ। ਤੇ ਇਸ ਤਰ੍ਹਾਂ ਸਾਰਿਆਂ ਦੇ ਰੋਕੇ ਹੋਏ ਨੇ। ਉਹ ਜਿੱਥੇ ਤੱਕ ਦੇਖੋ ਹੁਣ ਪਾਥੀਆਂ ਹੀ ਦੀਂਦੀਆਂ ਨੇ ਸਾਰੇ ਕਿਤੇ। ਤੇ ਆਪਣਾ ਵੀ ਰੋਕਿਆ ਹੋਇਆ, ਆਪਣਾ ਉਹ ਜਿਹੜਾ ਅਗਲਾ ਕੋਠਾ ਆਊਗਾ ਉਹਦੇ ਕੋਲੇ ਹੈਗਾ। ਚੱਲ ਚੱਲ। ਤੇ ਆਪਾਂ ਜਾਂਦੇ ਹੁੰਦੇ ਆ ਬਲਦ ਦੇ ਉੱਤੇ ਗੋਹਾ ਲਾਹੁਣ ਆਹ ਰੇੜਾ ਭਰ ਕੇ। ਇਹ ਸਭ ਤੋਂ ਸਸਤਾ ਸਾਧਨ ਹੈਗਾ, ਕੋਈ ਤੇਲ ਖਰਚਾ ਨਹੀਂ ਇਹਦਾ, ਕਿਉਂਕਿ ਜੇ ਆਪਾਂ ਟਰੈਕਟਰ ਤੇ ਆਵਾਂਗੇ ਤਾਂ ਉਹ ਦਿੱਕਤ ਦਿੰਦਾ ਗਾ, ਇੱਕ ਤਾਂ ਮੋੜਨ ਵਗੈਰਾ 'ਚ ਵੀ ਦਿੱਕਤ ਆਉਂਦੀ ਹੈਗੀ। ਤੇ ਨਾਲੇ ਸੈਲਫ ਮਾਰੀ ਜਾਂਦੇ ਸਿਆਲਾਂ ਦੇ ਵਿੱਚ, ਹੁਣ ਖੜੇ ਨੇ ਘਰੇ। ਆਹ ਆ ਗਿਆ ਆਪਣਾ ਬਾੜਾ, ਇੱਥੋਂ ਲੈ ਕੇ ਉਹ ਕੋਠੇ ਦੇ ਪਰਾਂ ਤੱਕ। ਹੁਣ ਇੱਥੋਂ ਇਹਨੂੰ ਪਹਿਲਾਂ ਬਲਦ ਨੂੰ ਕੱਢਾਂਗੇ, ਫਿਰ ਘੁਮਾ ਕੇ ਰੇੜਾ ਫਿਰ ਕਰਾਂਗੇ। ਆ ਜਾ ਓਏ, ਤੈਨੂੰ ਬੰਨੀਏ ਪਹਿਲਾਂ। ਆਹ ਬਾਉਂਡਰੀ ਤੋਂ ਸ਼ੁਰੂ ਹੁੰਦਾ ਆਪਣਾ ਬਾੜਾ, ਉਧਰ ਨੂੰ ਉਹ ਕੋਠੇ ਤੱਕ।
ਆ ਜਿਹੜੀਆਂ ਪਾਥੀਆਂ ਮੂਧੀਆਂ ਕਰੀਆਂ ਹੋਈਆਂ ਨੇਗੀਆਂ, ਇਹ ਸੁਕਾਉਣ ਖਾਤਰ ਨੇ ਵੀ ਉੱਪਰੋਂ ਸੁੱਕ ਗਈਆਂ ਇਹ, ਹੁਣ ਮੂਧੀਆਂ ਕਰਕੇ ਥੱਲੋਂ ਸੁੱਕਣਗੀਆਂ। ਤੇ ਉਹ ਜਿੱਥੇ ਟਟੀਰੀ ਫਿਰਦੀ ਆ, ਉਹ ਦਿਖ ਨਹੀਂ ਰਹੀ ਵੀਡੀਓ ਦੇ ਵਿੱਚ ਮੈਨੂੰ ਲੱਗਦਾ, ਉਹ ਬਾਉਂਡਰੀ ਤੱਕ ਆਪਣਾ ਬਾੜਾ ਆ ਗਿਆ, ਇਧਰੋਂ ਉਧਰ ਤੱਕ ਆ ਗਿਆ। ਤੇ ਆ ਵੀ ਆਪਣੀਆਂ ਨੇ ਤੇ ਆ ਵੀ ਆਪਣੀਆਂ ਨੇ, ਤੇ ਇੱਧਰ ਆ ਆ ਗਈ ਬਾਉਂਡਰੀ। ਤੇ ਹੁਣ ਕਰਾਂਗੇ ਖਾਲੀ ਰੇੜਾ। ਇਸ ਖਾਲੀ ਕਰਨਾ ਬਹੁਤ ਸੌਖਾ, ਤੇ ਦੋਨੇ ਲੜ ਫੜੋ, ਘੁਮਾਓ ਤੇ ਇਸ ਤਰ੍ਹਾਂ ਹੋ ਗਿਆ ਖਾਲੀ। ਇੰਨੇ ਟਾਈਮ 'ਚ ਹੀ ਖਾਲੀ ਹੋ ਜਾਂਦਾ। ਫਿਰ ਇਹ ਪੱਲੀ ਚੱਕੋ ਤੇ ਘਰੇ ਜਾ ਕੇ ਬਸ ਇਹਨੂੰ ਸੁੱਕਣੀ ਪਾ ਦਾਂਗੇ। ਫਿਰ ਸਿਆਲੋਂ ਸਿਆਲ ਲੱਕੜਾਂ ਫੂਕਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਪਾਥੀਆਂ ਨਾਲ ਕੰਮ ਸਰ ਜਾਂਦਾ ਆਪਣਾ। ਸਾਡਾ ਸਾਰਾ ਪਿੰਡ ਇਸ ਤਰ੍ਹਾਂ ਪਾਥਦਾ ਪਾਥੀਆਂ। ਦੇਖੋ ਮੰਡੀ ਦੇ ਵਿੱਚ। ਚੱਲ ਓਏ, ਆ ਚੱਲੀਏ। ਆ ਜਾ। ਠੁੱਕ ਠੁੱਕ ਠੁੱਕ। ਚਲੋ ਜੀ, ਜੋੜੀਏ ਬਲਦ ਚੱਲਦੇ ਹੁਣ ਚਾਰ ਪੱਟ ਚੱਕਣ। ਪੱਟਿਆ ਆਪਣਾ ਪਿਆ ਗਾ। ਇੱਧਰ ਆ ਗਈਆਂ ਜੀ ਪਾਥੀਆਂ। ਉਹ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਆ, ਮੰਡੀ ਸਾਰੀ ਦੇ ਵਿੱਚ ਪਾਥੀਆਂ ਹੀ ਪਾਥੀਆਂ ਨੇਗੀਆਂ। ਤੇ ਬਸ ਆ ਵਿੱਚ ਦੀ ਇੰਨਾ ਕੁ ਰਸਤਾ ਛੱਡਿਆ ਹੋਇਆ ਹੈਗਾ, ਇੱਕ ਇੱਧਰ ਆ ਰਸਤਾ ਤੇ ਇੱਕ ਉਧਰ ਉਹ ਕੋਠੇ ਕੋਲ ਦੀ ਜਿੱਥੋਂ ਦੀ ਆਪਾਂ ਆਏ ਉਹ। ਤੇ ਬਸ ਇਹ ਦੋ ਰਸਤੇ ਛੱਡੇ ਹੋਏ ਨੇ ਕਿ ਆਪਦੇ ਆਪਦੇ ਬਾੜੇ 'ਚ ਜਾਣ ਲਈ। ਤੇ ਆਪਣੀ ਜੀਰੀ ਤੇ ਕਣਕ ਆਪਣੀ ਆ ਉਰੇ ਜਿਹੀ ਹੁੰਦੀ ਆ, ਉਰੇ ਆ ਇੱਥੇ ਆਪਣਾ ਪਿੜ ਆ ਗਿਆ ਆਪਣੇ ਆੜ੍ਹਤੀਏ ਦਾ। ਤੇ ਆਹ ਸਾਹਮਣੇ ਆ ਗਿਆ ਆਪਣਾ ਦਰਖਤ ਕੋਲੇ ਅਚਾਰ ਵਾਲਾ ਟੋਆ। ਅਚਾਰ ਪੱਟਿਆ ਆਪਣਾ ਪਿਆ ਸਵੇਰੇ, ਕਿਉਂਕਿ ਆਪਾਂ ਨਹੀਂ ਤਾਂ ਸਵੇਰੇ ਹੀ ਲੈ ਜਾਂਦੇ ਗੋਹਾ ਚੱਕ ਕੇ। ਅੱਜ ਅਚਾਰ ਚੱਕ ਕੇ ਸਵੇਰੇ ਨਾ ਗੋਹਾ ਨਹੀਂ ਸੀ ਅੱਜ ਰੇੜੇ 'ਚ ਪਾਇਆ ਠੰਡ ਕਰਕੇ। ਤੇ ਹੁਣ ਧੁੱਪ ਚੜ੍ਹੀ ਤੋਂ ਨਾਲੇ ਸੁੰਬਰ ਤੋਂ ਉੱਥੋਂ, ਫਿਰ ਸੁੰਬਰ ਕੇ ਸਾਰਾ ਰੇੜੇ ਦੇ ਵਿੱਚ ਪਾ ਕੇ ਗੋਹਾ ਮੰਡੀ 'ਚ ਲਾਤਾ। ਤੇ ਹੁਣ ਅਚਾਰ ਚੱਕ ਲਿਆਵਾਂਗੇ, ਪੱਟਿਆ ਪਿਆ। ਇਸ ਤੋਂ ਬਾਅਦ ਘਰੇ ਜਾ ਕੇ ਬਸ ਦੁਪਹਿਰ ਦੀ ਚਾਹ ਪੀ ਕੇ ਸੰਨੀ ਦਾ ਟਾਈਮ ਹੈਗਾ, ਸੰਨੀ ਕਰ ਦਾਂਗੇ। ਲੈ ਆ ਗਈ ਆਪਣੀ ਕਣਕ ਅੱਗੇ, ਨੋ ਗੁੱਲੀ ਡੰਡਾ, ਪੂਰੀ ਵਧੀਆ ਕਣਕ ਆ, ਕਿਰਪਾ ਮਹਾਰਾਜ ਦੀ। ਆ ਜਾ। ਪਹੁੰਚ ਗਏ ਜੀ ਆਪਾਂ ਆਪਣੇ ਸੈਲੇ ਵਾਲੇ ਟੋਏ ਦੇ ਜਮਾਂ ਕੋਲੇ, ਤੇ ਬਸ ਵਿੱਚ ਵੀ ਵੜਨ ਵਾਲੇ ਹੈਗੇ। ਉਹ ਪੱਟੀਆਂ ਪਈਆਂ ਨੇ ਪਿੱਛੇ ਦੇਖੋ ਬੋਰੀਆਂ ਅਚਾਰ ਦੀਆਂ, ਚੱਕਾਂਗੇ ਉਹਨਾਂ ਨੂੰ ਰੇੜੇ 'ਚ ਧਰਾਂਗੇ ਤੇ ਫਿਰ ਚੱਲਾਂਗੇ ਘਰ ਨੂੰ।
ਉੱਤਰ ਗਏ ਟੋਏ 'ਚ। ਚੱਕੀਏ ਬੋਰੀਆਂ, ਛੇ ਬੋਰੀਆਂ ਨੇਗੀਆਂ, ਬਾਕੀ ਇੱਕ ਦੋ ਘਰੇ ਪਈਆਂ ਨੇ। ਇੱਧਰ ਆ ਗਿਆ ਆਪਣਾ ਚਾਰ। ਲਓ ਜੀ, ਤੇ ਅੱਜ ਟੋਏ ਤੋਂ ਮਿੱਟੀ ਲਾਤੀ ਅਸੀਂ ਤੇ ਵਧਾਤਾ ਟੋਆ।
ਹਾਂ, ਅਰੇ ਮੈਂ ਛਾਲੀ ਮੂਵੀ ਬਣਾ ਕੇ ਪਾ ਦੂੰ।
ਚੰਗਾ।
ਉਹ ਪਾਇਆ ਤੇ ਇੱਕ ਤਾਂ ਸਰੋਂ ਦਾ ਤੇਲ,
ਹੂੰ
ਇੱਕ ਪਾਇਆ ਤੂੰ ਡੀਜ਼ਲ ਤੇਲ। ਮੱਖੀ ਕਹਿੰਦੇ ਸਾਡੇ ਇੰਨੀਆਂ ਮੈਸਾਂ ਤੇ
ਇਧਰੋਂ ਫੜਾ ਦੇ, ਇਧਰੋਂ ਇਧਰੋਂ ਇਧਰੋਂ। ਉਹ ਬੜਾ ਖੂੰਜਾ ਉਧਰ ਨਹੀਂ, ਵਿੱਚ ਹੀ ਖੰਡੂ।
ਵੀ ਮੱਝਾਂ ਦੇ ਮੱਖੀ ਇੱਕ ਨਹੀਂ ਛੱਡੀ, ਉਹ ਮੱਖੀਆਂ ਚਿੰਬੜੀਆਂ ਖੜੀਆਂ ਨੇ ਉਹਨੂੰ। ਉਹ ਮੈਂ ਇੱਕ ਦਿਖਾ ਦੀ ਹੁਣ
ਚੰਗਾ।
ਜਿਹਦੇ ਹੋਰ ਬਸ ਬਸ
ਤੇ ਹੁਣ ਸਾਨੂੰ ਦਸ ਪੰਦਰਾਂ ਦਿਨ ਲੋੜ ਨਹੀਂ ਹੈਗੀ ਮਿੱਟੀ ਲਾਹੁਣ ਦੀ। ਆਹ ਤਾਂ ਮਹੀਨਾ ਲੰਘ ਜੂ ਸਾਡਾ,
ਬਸ।
ਇੱਕ ਮਹੀਨੇ ਦੀ ਮਿੱਟੀ ਲਾਤੀ। ਹਾਂ, ਡੇਲੀ ਟੱਕ ਨਾਲ ਥੋੜਾ ਪਿੱਛੇ ਨੂੰ ਮੋੜ ਦਿਆ ਕਰਾਂਗੇ। ਆ ਯਾਰ ਵਾਧੂ ਤਾਂ ਪੱਟਣ ਵਾਲੀ ਇਹ ਨਾਲੋਂ
ਪੱਟਣ ਦਾ ਤੂੰ ਆਹ ਫਿਰ ਕਣੀ ਕਪਾ ਜੂ ਇੱਥੇ ਮਿੱਟੀ ਧਰ ਦੇ ਟੱਕ ਕਰ ਦੇ।
ਧਰਦਾ ਨਾ, ਇੱਧਰ ਤਾਂ ਪਏ ਰਹਿਣ ਦਾ।
ਹਾਂ, ਇਹਦਾ ਰਹਿਣ ਦੇ।
ਚੰਗਾ, ਨਾਲੇ ਸੁੱਕ ਹੀ ਜਾਊਗਾ। ਆਹ
ਹੁਣ ਤਾਂ ਇਹਦਾ ਧੱਕੇ ਜਾ ਕਰੂ।
ਹੂੰ। ਲਓ ਜੀ, ਤੇ ਚਾਰ ਰੇੜੇ ਚ ਲੱਦ ਲਿਆ ਤੇ ਹੁਣ ਚੱਲਦੇ ਆਪਾਂ ਘਰ ਨੂੰ। ਤੇ ਉਸ ਤੋਂ ਬਾਅਦ ਦੇਖਾਂ ਘਰੇ ਜਾ ਕੇ ਕੋਈ ਕੰਮ ਧੰਦਾ। ਤੇ ਅੱਜ ਤਾਂ ਵੈਸੇ ਕੋਈ ਹੈ ਨਹੀਂ ਕੰਮ ਧੰਦਾ ਆਪਾਂ ਨੂੰ, ਕਿਉਂਕਿ ਸਪਰੇਅ ਵਗੈਰਾ ਕਰੀ ਹੋਈ ਆ ਖੇਤ ਤੇ ਸਾਰਾ ਕੰਮ ਧੰਦਾ ਆਪਣੇ ਵੱਲੋਂ ਡਨ ਹੈਗਾ ਹੁਣ, ਕੋਈ ਉਹ ਹੈ ਨਹੀਂ ਇੰਨੀ ਗੱਲਬਾਤ। ਹੁਣ ਗੇੜਾ ਮਾਰਿਆ ਮੈਂ, ਜੇ ਮਾਰ ਕੇ ਆਉਣਾ ਹੋਇਆ ਇਕੱਲਾ। ਹੁਣ ਫੀਡ ਦਿਖਾਉਣਾ ਸੀ ਕਿਹੜੀ ਪਾਉਣੇ ਹੈਗੇ, ਆਪਣੀ ਬੋਰੀਆਂ ਨੇ ਫੀਡ ਵਾਲੀਆਂ, ਉਹ ਦਿਖਾਉਣਾ ਤੁਹਾਨੂੰ। ਆਹ ਫੀਡ ਪਾਉਣੀ ਅਸੀਂ ਤੇ ਪੰਜੀਰੀ ਹੁੰਦੀ ਹੈ ਇਹ, ਉਹ ਉੱਪਰ ਲਿਖਿਆ ਹੋਇਆ ਪੰਜੀਰੀ। ਗੱਲ ਕਰ ਇੱਥੇ ਉਹ ਇਕੱਠੀ ਹੋਈ ਦਿਸੀ ਨਹੀਂ ਕਿ ਪੰਜੀਰੀ ਦਸ ਹਜ਼ਾਰ ਇਹ ਪਾਉਣੇ ਮੱਝਾਂ ਨੂੰ। ਤੇ ਖਲ ਵਾਲੀਆਂ ਬੋਰੀਆਂ ਆਹ ਨੇ ਮੈਨੂੰ ਲੱਗਦਾ ਇਹ 'ਚੋਂ। ਖਲ ਤਾਂ ਉਹੀ ਹੁੰਦੀ ਆਪਣੀ ਬੜੇਮਿਆਂ ਦੀ ਜਾਂ ਸਰੋਂ ਦੀ, ਤੇ ਖਲ ਤਾਂ ਨਾਰਮਲ ਹੀ ਪਾਈ ਦੀ ਹੈਗੀ। ਤੇ ਆਹ ਪੰਜੀਰੀ ਪਾਉਣੇ ਤੇ ਬਾਕੀ ਘਰੇ ਆਪਦੀ ਫੀਡ ਦਾਣਾ ਜਾਂ ਤਿਆਰ ਕਰਾਉਣਾ ਹੁੰਦਾ, ਕਣਕ ਪਾ ਕੇ ਵਿੱਚ ਥੋੜਾ ਮੱਕੀ ਦਾ ਪਾ ਲੈਣੇ ਹੈਗੇ, ਛੋਲਿਆਂ ਦਾ ਚੂਰਾ ਜਿਹਾ ਪਾ ਲੈਣੇ ਹੈਗੇ ਤੇ ਉਹ ਘਰੇ ਬਣਵਾ ਲੈਣੇ, ਦੋਨੇ ਮਿਕਸ ਜਿਹਾ ਕਰਕੇ ਪਾ ਲੈਂਦੇ ਹੈਗੇ। ਤੇ ਆਪਾਂ ਨੂੰ ਚਾਰ ਪਾਉਂਦਿਆਂ ਨੂੰ ਸਾਨੂੰ ਸੱਤ ਅੱਠ ਸਾਲ ਹੋ ਗਏ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਤੇ ਕਦੇ ਕੋਈ ਦਿੱਕਤ ਨਹੀਂ ਹੈਗੀ। ਤੇ ਕਈ ਵੀਰ ਕਹਿੰਦੇ ਨੇ ਵੀ ਚਾਰ ਪਾਉਣ ਨਾਲ ਦੁੱਧ 'ਚ ਸਿੱਧੀ ਆਉਂਦੀ ਆ ਜਾਂ ਜਿਵੇਂ ਉੱਲੀ ਲੱਗ ਜਾਂਦੀ ਚਾਰ ਨੂੰ, ਤੇ ਉਹਦੇ ਤੋਂ ਇਲਾਜ ਹੈਗਾ ਵੀ ਮਹੀਨੇ ਦੇ ਵਿੱਚ ਦੋ ਵਾਰੀ ਪਸ਼ੂ ਨੂੰ ਪੰਜਾਹ ਕੁ ਗ੍ਰਾਮ ਮਿੱਠਾ ਸੋਡਾ ਦੇ ਦੇ, ਇੱਕ ਪਸ਼ੂ ਨੂੰ ਪੰਜਾਹ ਗ੍ਰਾਮ, ਤੇ ਮਿੱਠੇ ਸੋਡੇ ਨਾਲ ਫਿਰ ਦੁੱਧ ਦੇ ਵਿੱਚ ਸਿੱਧੀ ਨਹੀਂ ਆਉਂਦੀ ਹੈਗੀ, ਕਿਉਂਕਿ ਉਹ ਅੰਦਰੋਂ ਸਾਰਾ ਕੁਝ ਸਾਫ਼ ਕਰ ਦਿੰਦਾ ਹੁੰਦਾ ਮਿੱਠਾ ਸੋਡਾ।
ਬਾਕੀ ਸਾਨੂੰ ਹੋਰ ਕੋਈ ਦਿੱਕਤ ਆਈ ਨਹੀਂ ਹੈਗੀ ਚਾਰ ਪਾਉਂਦਿਆਂ ਨੂੰ। ਤੇ ਅਸੀਂ ਚਾਰ ਹੁਣ ਚਾਰ ਮੈਸਾਂ ਨੂੰ ਇੱਕ ਬੋਰੀ ਚਾਰ ਦੀ ਤੇ ਦੋ ਟੋਕਰੇ ਤੂੜੀ ਦੇ ਇਸ ਤਰ੍ਹਾਂ ਮਿਲਾ ਕੇ ਪਾਵਾਂਗੇ। ਕੱਲਾ ਨਿਰਾ ਚਾਰ ਵੀ ਨਹੀਂ ਪਾਉਂਦੇ ਹੈਗੇ, ਨਿਰਾ ਚਾਰ ਚਲੋ ਖਰਾਬ ਵੀ ਕਰਦਾ ਪਸ਼ੂ ਨੂੰ। ਤੇ ਇੱਕ ਜਿਹੜੇ ਚਾਰ ਦੇ ਵਿੱਚ ਉੱਲੀ ਵਗੈਰਾ ਹੁੰਦੀ ਆ, ਉਹਨੂੰ ਆਪਾਂ ਨਹੀਂ ਪਾਉਂਦੇ, ਉਹ ਆਪਾਂ ਸਾਈਡ ਤੇ ਕੱਢ ਦਿੰਦੇ ਹੁੰਦੇ ਹੈਗੇ। ਜਮਾਂ ਸਹੀ ਚਾਰ ਪਾਉਣੇ ਹੈਗੇ। ਏ ਚਲੋ ਜੀ, ਚੱਲਦੇ ਹਾਂ ਹੁਣ ਘਰ ਨੂੰ। ਹਾਂਜੀ, ਤੇ ਟਾਈਮ ਹੋ ਗਿਆ ਆਥਣ ਦਾ ਸਵਾ ਪੰਜ, ਤੇ ਸੰਨੀ ਵਗੈਰਾ ਕਰਕੇ ਹੁਣ ਪਾਣੀ ਵਗੈਰਾ ਪਿਆਤਾ ਸੀਗਾ, ਤੇ ਹੁਣ ਲੱਗਿਆ ਧਾਰਾਂ ਦੀ ਚਵਾਈ ਕਰਨ ਮੱਝਾਂ ਦੀ। ਧਾਰਾਂ ਚੋਣ ਲੱਗੇ ਹੁਣ, ਤੇ ਪਹਿਲਾਂ ਇਹਨੂੰ, ਫੇਰ ਉਹਨੂੰ, ਫੇਰ ਇਹਨੂੰ, ਫੇਰ ਇਹਨੂੰ, ਇਹ ਇਹਨਾਂ ਦਾ ਟਾਈਮ ਆ। ਚੋ ਕੇ ਬੰਨਾਂਗੇ ਅੰਦਰ, ਫੇਰ ਚੱਲਾਂਗੇ ਡੈਰੀ।